ਨੂਰਪੁਰ ਬੇਦੀ ਦੇ ਵਿੱਚ ਜਮਹੂਰੀ ਕਿਸਾਨ ਸਭਾ ਨੂਰਪੁਰ ਬੇਦੀ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਵੱਡਾ ਯੋਗਦਾਨ ਕੀਤਾ ਗਿਆ। ਸਭਾ ਨੇ ਕੱਲ੍ਹ ਤੋਂ ਲੈ ਕੇ ਅੱਜ ਤੱਕ 1 ਲੱਖ ਰੁਪਏ ਦੀ ਰਕਮ ਇਕੱਠੀ ਕਰ ਲਈ ਤੇ ਰਕਮ ਪਿੰਡ ਵਾਸੀਆਂ ਤੇ ਸਥਾਨਕ ਲੋਕਾਂ ਦੇ ਸਹਿਯੋਗ ਦੇ ਨਾਲ ਇਕੱਠੀ ਹੋਈ ਹੈ। ਸਭਾ ਦੇ ਅਹੁਦੇਦਾਰਾਂ ਦਾ ਕਹਿਣਾ ਹੈ ਕਿ ਇਹ ਰਕਮ ਪੂਰੀ ਤਰੀਕੇ ਦੇ ਨਾਲ ਹੜ੍ਹ ਪੀੜਤ ਪਰਿਵਾਰਾਂ ਦੀ ਸਹਾਇਤਾ ਦੇ ਲਈ ਵਰਤੀ ਜਾਵੇਗੀ। ਉਹਨਾਂ ਨੂੰ ਰਾਸ਼ਨ, ਦਵਾਈਆਂ, ਹੋਰ ਸਮਾਨ ਮੁਹੱਈਆ ਕਰਵਾਇਆ ਜਾਵੇਗਾ, ਜਿਨ੍ਹਾਂ ਦੇ ਘਰ, ਵਿਹੜੇ, ਖੇਤ ਖਲਿਆਣ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਜਮਹੂਰੀ ਕਿਸਾਨ ਸਭਾ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਇਸ ਮੁਹਿੰਮ ਦੇ ਨਾਲ ਜੁੜ ਕੇ ਯੋਗਦਾਨ ਪਾਇਆ ਜਾਵੇ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਸਕੇ।
ਹਾਂਜੀ ਮਾਸਟਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਬਹੁਤ ਵਧੀਆ ਉਪਰਾਲਾ ਕਰਿਆ ਜੀ। ਵੀ ਇਹਦੇ ਬਾਰੇ ਥੋੜ੍ਹਾ ਜਿਹਾ ਲੋਕਾਂ ਨੂੰ ਵੀ ਜਾਗਰੂਕ ਕਰਾਇਓ ਵੀ ਕਿਆ ਤੁਹਾਡਾ ਇਹ ਮਿਸ਼ਨ ਹੈ, ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਨਹੀਂ ਹੈ ਜੀ।
ਅੱਜ ਹਾਲਾਤ ਜਿਹੜੇ ਬਣੇ ਹੋਏ ਹਨ, ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਤੁਸੀਂ ਦੇਖਦੇ ਆ, ਸਾਰਾ ਪੰਜਾਬ ਦੇਖ ਰਿਹਾ, ਸਾਰੀ ਦੁਨੀਆ ਦੇਖ ਰਹੀ ਕਿ ਅੱਜ ਹੜ੍ਹਾਂ ਨੇ ਹਿਮਾਚਲ ਦੇ ਵਿੱਚ ਭਾਰੀ ਨੁਕਸਾਨ ਕੀਤਾ। ਬੱਦਲ ਫਟੇ, ਬੱਦਲਾਂ ਦੇ ਫਟਣ ਨਾਲ ਸੜਕਾਂ ਦਾ ਨੁਕਸਾਨ ਹੋਇਆ। ਵੈਸ਼ਨੋ ਦੇਵੀ 'ਚ ਕਾਫੀ ਯਾਤਰੀ ਮਰ ਗਏ। ਮਨੀ ਮਹੇਸ਼ ਦੇ ਵਿੱਚ ਆ ਜਿਹੜੀ ਮੇਨ ਸੜਕਾਂ ਹਨ ਆਪਣੀਆਂ, ਮਨਾਲੀ ਨੂੰ ਜਾਣ ਵਾਲੀ ਤੇ ਸ਼ਿਮਲੇ ਨੂੰ ਜਾਣ ਵਾਲੀ, ਇਹ ਰੁਕੀਆਂ ਹੋਈਆਂ ਹਨ। ਪੰਜਾਬ ਦੇ ਜਿਹੜੇ ਪਿੰਡ ਹਨ, ਉੱਥੇ ਹੜ੍ਹਾਂ ਦੇ ਪਾਣੀ ਨੇ ਐਡਾ ਵੱਡਾ ਨੁਕਸਾਨ ਕਰ ਦਿੱਤਾ ਕਿ ਜਿਹਦਾ ਵਰਣਨ ਕਰਨਾ ਬੜਾ ਔਖਾ ਹੈ, ਕਿਉਂਕਿ ਡੈਮਾਂ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੇ ਵਗ ਰਿਹਾ, ਖਤਰੇ ਦੇ ਨਿਸ਼ਾਨ ਤੋਂ ਉੱਤੇ ਚੱਲ ਰਿਹਾ। ਤੇ ਆ ਜਿਹੜਾ ਇਲਾਕਾ ਹਰੀਕੇ ਹੈੱਡ ਤੋਂ ਪਰਲੇ ਪਾਸੇ ਦਾ ਇਲਾਕਾ ਦਰਿਆਵਾਂ ਦੀ ਮਾਰ ਦੇ ਵਿੱਚ ਪੂਰੀ ਤਰ੍ਹਾਂ ਆ ਚੁੱਕਿਆ ਹੈ ਤੇ ਉੱਥੇ ਲੋਕਾਂ ਦੇ ਪਸ਼ੂ ਮਰ ਰਹੇ ਹਨ ਲਗਾਤਾਰ। ਪਸ਼ੂ ਹੜ੍ਹ ਕੇ ਪਾਕਿਸਤਾਨ ਵਾਲੇ ਪਾਸੇ ਜਾ ਰਹੇ ਹਨ। ਪਸ਼ੂ ਜਿਹੜੇ ਹਨ ਹੜ੍ਹ ਕੇ ਪਾਕਿਸਤਾਨ ਵੱਲ ਜਾ ਰਹੇ ਹਨ ਤੇ ਪਸ਼ੂਆਂ ਦਾ ਚਾਰਾ ਪੂਰੀ ਤਰ੍ਹਾਂ ਹੜ੍ਹ ਗਿਆ, ਦਬ ਗਿਆ, ਮਰ ਗਿਆ। ਫਸਲਾਂ ਪੂਰੀ ਤਰ੍ਹਾਂ ਤਬਾਹ ਹੋ ਗਈਆਂ। ਫਸਲਾਂ ਦੇ ਹੋਣ ਦੀ ਗੁੰਜਾਇਸ਼ ਨਹੀਂ। ਕਿਸਾਨਾਂ ਦਾ ਭਵਿੱਖ ਖਤਰੇ ਵਿੱਚ। ਆਹ ਫਸਲ ਮਰ ਗਈ, ਆਉਣ ਵਾਲੀ ਫਸਲ ਮਰ ਜਾਏਗੀ, ਫਸਲਾਂ ਬੀਜੀਆਂ ਨਹੀਂ ਜਾਣਗੀਆਂ। ਆਹ ਜਿਹੜਾ ਹੜ੍ਹ ਦਾ ਪਾਣੀ ਥੱਲੇ ਉਤਰੇਗਾ, ਉਹਦੇ ਉਤਰਨ ਦੇ ਨਾਲ ਬਹੁਤ ਵੱਡੇ ਨੁਕਸਾਨ ਦਾ ਖਦਸ਼ਾ ਹੈ, ਬਿਮਾਰੀਆਂ ਫੈਲਣ ਦਾ ਖਦਸ਼ਾ ਹੈ। ਮਰੇ ਹੋਏ ਜਿਹੜੇ ਪਸ਼ੂ ਹਨ, ਉਹਨਾਂ ਦੀ ਸੜਾਂਦ, ਉਹਨਾਂ ਦੀ ਬਦਬੂ ਹਵਾ ਦੇ ਵਿੱਚ ਪੋਲੂਸ਼ਨ ਕਰੇਗੀ। ਪਾਣੀ ਆਲਰੇਡੀ ਪੋਲੂਟਡ ਹੋ ਚੁੱਕਿਆ ਹੈ। ਬਿਮਾਰੀਆਂ ਬੜੀਆਂ ਭਿਆਨਕ ਲੱਗ ਸਕਦੀਆਂ ਹਨ। ਇਹਨਾਂ ਹੜ੍ਹਾਂ ਦੇ ਵਿੱਚ ਸਿਰਫ ਪਸ਼ੂ ਨਹੀਂ, ਹੁਣ ਤੱਕ ਦੇ ਅੰਕੜੇ ਦੱਸਦੇ ਹਨ ਕਿ 30 ਦੇ ਲਗਭਗ ਸਾਡੇ ਜਿਹੜੇ ਲੋਕ ਹਨ, ਹੜ੍ਹਾਂ ਦੀ ਲਪੇਟ ਵਿੱਚ ਆ ਚੁੱਕੇ ਹਨ ਤੇ ਲਗਾਤਾਰ ਜਿਹੜੀਆਂ ਖਬਰਾਂ ਅੱਜ ਵੀ ਮੌਸਮ ਵਿਭਾਗ ਵੱਲੋਂ ਜਾਂ ਕੱਲ੍ਹ ਵੀ ਆਈਆਂ ਹਨ, ਤੁਸੀਂ ਟੀਵੀ ਸੁਣੋ, ਖਬਰਾਂ ਦੇਖੋ, ਅਖਬਾਰਾਂ ਦੇਖੋ, ਉਹਦੇ ਵਿੱਚ ਅਗਲੇ 5-6 ਦਿਨ ਦਾ ਜੋ ਵੈਦਰ ਫੋਰਕਾਸਟ ਕੀਤੀ ਹੋਈ ਹੈ, ਜੋ ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੋਈ ਹੈ, ਉਹਦੇ ਅਨੁਸਾਰ ਇਹ ਗੱਲ ਸਮਝੀ ਜਾਂਦੀ ਹੈ ਕਿ ਮੌਸਮ ਜਿਹੜਾ ਹੈ ਸਾਫ਼ ਨਹੀਂ ਹੋ ਰਿਹਾ। ਅੱਜ ਅਸੀਂ ਦੇਖਿਆ ਸਾਡੇ ਸਤਲੁਜ ਦਰਿਆ ਦੇ ਵਿੱਚ, ਅਸੀਂ ਨੰਗਲ ਦੇ ਨੇੜੇ ਵਸਦੇ ਹਾਂ, ਉੱਥੋਂ ਜਿਹੜਾ 5000 ਕਿਊਸਕ ਪਾਣੀ ਜਿਹੜਾ ਹੈ ਹੋਰ ਛੱਡਿਆ ਗਿਆ ਤੇ ਉਹਦੇ ਨਾਲ ਪਾਣੀ ਜਿਹੜਾ ਹੈ ਬੇਲਿਆਂ ਦੇ ਪਿੰਡਾਂ ਵਿੱਚ, ਦਰਿਆ ਦੇ ਕੰਢੇ ਵਸਣ ਵਾਲੇ ਪਿੰਡਾਂ ਦੇ ਆਲੇ ਦੁਆਲੇ ਹੋਰ ਫੈਲਣ ਦਾ ਖਤਰਾ ਹੈ। ਤੇ ਇਸ ਕਰਕੇ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਇੱਕ ਉਪਰਾਲਾ ਕੀਤਾ ਹੈ, ਕਿਉਂਕਿ ਉੱਥੇ ਅਜਨਾਲੇ ਦੇ ਵਿਖੇ ਇੱਕ ਕੈਂਪ ਸਥਾਪਿਤ ਕੀਤਾ ਹੈ ਲੋਕਾਂ ਦੀ ਸਹਾਇਤਾ ਵਾਸਤੇ। ਅਸੀਂ ਉਸ ਕੈਂਪ ਦੇ ਨਾਲ ਲਗਾਤਾਰ ਸੰਪਰਕ ਕਰਕੇ ਉਹਨਾਂ ਦੇ ਸੰਪਰਕ ਦੇ ਵਿੱਚ ਹਾਂ। ਜੋ ਉੱਥੋਂ ਦੇ ਲੋਕਾਂ ਦੀਆਂ, ਹੜ੍ਹ ਮਾਰੇ ਲੋਕਾਂ ਦੀਆਂ ਲੋੜਾਂ ਹਨ, ਉਹਨਾਂ ਨੇ ਸਾਨੂੰ ਵਰਜਿਆ ਹੈ ਇਸ ਗੱਲ ਤੋਂ ਕਿ ਸਾਨੂੰ ਇੱਥੇ ਤੂੜੀ ਦੀ ਲੋੜ ਨਹੀਂ, ਪਰ ਅਸੀਂ ਉਹਨਾਂ ਦੇ ਆਦੇਸ਼ ਅਨੁਸਾਰ ਆਪਣੇ ਡੰਗਰਾਂ ਦੇ ਵਾਸਤੇ, ਪਸ਼ੂਆਂ ਦੇ ਵਾਸਤੇ ਜਿਹੜਾ ਚਾਰੇ ਦੇ ਰੂਪ ਦੇ ਵਿੱਚ ਫੀਡ ਜਿਹੜੀ ਹੈ, ਉਹਨਾਂ ਨੂੰ ਚੋਕਰ ਵਗੈਰਾ ਹੈ, ਉਹ ਉੱਥੇ ਪਹੁੰਚਾ ਰਹੇ ਹਾਂ। ਇਸ ਤੋਂ ਇਲਾਵਾ ਉਹਨਾਂ ਲੋਕਾਂ ਦੀ ਮੰਗ ਹੈ ਕਿ ਸਾਨੂੰ ਆਟਾ ਭਾਵੇਂ ਥੋੜ੍ਹਾ ਹੋਵੇ, ਇਹਦੇ ਨਾਲ ਆਲੂ ਤੇ ਪਿਆਜ਼, ਪੀਣ ਵਾਲਾ ਪਾਣੀ, ਵਰਤੋਂ ਕਰਨ ਵਾਲਾ ਤੇਲ ਤੇ ਹੋਰ ਰਸੋਈ ਵਿੱਚ ਵਰਤਣ ਵਾਲੀਆਂ ਚੀਜ਼ਾਂ ਦੀ ਲੋੜ ਹੈ। ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਕੋਈ ਸਮੱਸਿਆ ਆਈ, ਜਮਹੂਰੀ ਕਿਸਾਨ ਸਭਾ ਲੋਕਾਂ ਦੀ ਸਹਾਇਤਾ ਲਈ ਨਿੱਤਰੀ ਤੇ ਅੱਜ ਫੇਰ ਸਾਨੂੰ ਇਹ ਮਹਿਸੂਸ ਹੋਇਆ ਕਿ ਲੋਕਾਂ ਦੀ ਸਹਾਇਤਾ ਕਰਨੀ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਵਾਹਿਗੁਰੂ ਜੀ ਦਾ। ਇੰਨੀ ਅਮਾਉਂਟ ਸਾਡੇ ਕੋਲ ਹੋਰ ਪੈਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿਉਂਕਿ ਜਿਹੜਾ ਪਿੰਡਾਂ ਦੇ ਵਿੱਚੋਂ ਵੀ ਲੋਕ ਸਹਾਇਤਾ ਸਮੱਗਰੀ ਭੇਜ ਰਹੇ ਹਨ, ਪਰ ਲੋਕ ਜਿਹੜੇ ਛੋਟੇ ਦਾਨੀ ਹੁੰਦੇ ਹਨ, ਜਿਨ੍ਹਾਂ ਨੇ 500 ਰੁਪਈਆ ਜਾਂ ਘੱਟ ਦਾਨ ਕਰਨਾ ਹੈ, ਉਹ ਸਾਡੇ ਤੱਕ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਤੁਹਾਡਾ ਦਾਨ ਸਹੀ ਥਾਂ ਤੇ ਪਹੁੰਚਾਵਾਂਗੇ। ਐਡੀ ਅਮਾਉਂਟ ਸਾਡੇ ਕੋਲ ਹੋ ਗਈ ਆ, ਆਸ ਹੈ ਹੋਰ ਵੀ ਇੰਨੀ ਅਮਾਉਂਟ ਸਾਡੇ ਕੋਲ ਹੋਰ ਹੋਵੇ।
ਹਾਂਜੀ, ਚੱਢਾ ਸਾਹਿਬ ਜੀ, ਦੱਸਿਓ ਜੀ ਸਾਨੂੰ ਤੁਹਾਡੇ ਕੈਂਪ ਬਾਰੇ, ਦਿਓ ਜੀ ਜਾਣਕਾਰੀ।
ਅੱਜ ਜਿਹੜੀ ਅਸੀਂ ਇਹ ਕੈਂਪ ਦੀ ਗੱਲ ਕਰਦੇ ਹਾਂ ਨਾ, ਅੱਜ ਜਿਹੜਾ ਇਹ ਹੜ੍ਹ ਪੰਜਾਬ ਦੇ ਅੰਦਰ ਆਇਆ ਹੈ, ਅੱਜ ਜਿਹੜਾ ਪੰਜਾਬ ਹੈ ਹੜ੍ਹ ਸੰਕਟ ਦੇ ਵਿੱਚੋਂ ਲੰਘ ਰਿਹਾ।
ਇੰਨੀਆਂ ਜਿਹੜੀਆਂ ਜ਼ਿਲ੍ਹਿਆਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ, ਉਹਨਾਂ ਦੀਆਂ ਵੀਡੀਓਜ਼ ਅਸੀਂ ਫੋਨਾਂ ਤੇ ਦੇਖ ਕੇ ਸਾਰਾ ਕੁਝ ਦੇਖਿਆ ਵੀ ਇਸ ਵੇਲੇ ਜਿਹੜਾ ਪੰਜਾਬ ਦੀ ਅੱਠ ਜ਼ਿਲ੍ਹਿਆਂ ਦੀ ਜਿਹੜੀ ਬਹੁਤ ਭੈੜੀ ਹਾਲਤ ਹੈ। ਸੋ ਅਸੀਂ ਬੈਠ ਕੇ ਕਿਸਾਨ ਜਮਹੂਰੀਅਤ ਸਭਾ ਦੇ ਵਿੱਚ ਆਪਣਾ ਇੱਕ ਫੈਸਲਾ ਲਿਆ ਕਿ ਅਸੀਂ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਣੇ ਇਲਾਕੇ ਦੇ ਵਿੱਚੋਂ ਰਾਹਤ ਸਮੱਗਰੀ ਇਕੱਠੀ ਕਰਕੇ ਉਸੇ ਭੇਜੀਏ। ਸੋ ਸਾਡੀ ਸਾਰੀ ਜਮਹੂਰੀ ਕਿਸਾਨ ਸਭਾ ਨੇ ਸਾਰਿਆਂ ਨੇ ਇਕੱਠੇ ਹੋ ਕੇ ਸਾਰਿਆਂ ਨੇ ਸਾਥ ਦਿੱਤਾ। ਅਸੀਂ ਇਕੱਠੇ ਹੋ ਕੇ ਬੈਠੇ ਹਾਂ। ਬਹੁਤ ਸਾਰੀ ਸਮੱਗਰੀ ਅਸੀਂ ਇਕੱਠੀ ਕਰੀ ਹੈ। ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਜਿਹੜੀ ਹੈ ਸਾਡੀ ਸਪੋਰਟ ਕਰਕੇ ਉਹਨਾਂ ਨੂੰ ਪੈਸੇ ਭੇਜਣ ਦੀ ਜਿਹੜੀ ਹੈ ਉਹ ਕਰੀ ਹੈ। ਤਾਂ ਅਸੀਂ ਇਹ ਜਿੰਨਾ ਵੀ ਸਾਰੀ ਕੁ ਸਮੱਗਰੀ ਇਕੱਠੀ ਹੋਈ ਹੈ, ਅਸੀਂ ਆਪਣੀ ਕਿਸਾਨ ਜਮਹੂਰੀਅਤ ਸਭਾ ਦੇ ਕੈਂਪ ਦੇ ਨਾਲ ਇਕੱਠੇ ਹੋ ਕੇ ਸਾਰੇ ਉਸੇ ਕੈਂਪ ਦੇ ਨਾਲ ਜਾ ਕੇ ਉੱਥੇ ਮਿਲ ਕੇ ਅਜਨਾਲਾ ਸਤਨਾਮ ਸਿੰਘ ਜੀ ਸਾਡੇ ਜਮਹੂਰੀਆ ਕਿਸਾਨ ਸਭਾ ਦੇ ਉੱਥੇ ਕੈਂਪ ਲਾ ਕੇ ਬੈਠੇ ਹੈ। ਅਸੀਂ ਇਹਨਾਂ ਲੋਕਾਂ ਦੀ ਸਾਰਿਆਂ ਦੀ ਜਿੰਨੀ ਵੀ ਰਾਸ਼ੀ ਇਕੱਠੀ ਹੈ, ਉਹ ਕੈਂਪ ਟੂ ਕੈਂਪ ਕਰਕੇ ਅਸੀਂ ਪੈਸਾ ਪੈਸਾ ਉੱਥੇ ਭੇਜ ਕੇ ਉਹਨਾਂ ਲੋਕਾਂ ਦੀ ਸਹਾਇਤਾ ਕਰਾਂਗੇ। ਔਰ ਅਸੀਂ ਜਾਣਾ 6 ਤਰੀਕ ਨੂੰ, 6 ਤਰੀਕ ਤੀਕਰ ਜਿਹੜੇ ਵੀ ਮੇਰੇ ਵੀਰਾਂ ਨੇ ਇਲਾਕੇ ਦੇ ਵਿੱਚੋਂ ਜਿੰਨੀ ਵੀ ਸਮੱਗਰੀ ਦੇਣੀ ਹੈ, ਉਹ ਸਾਰੇ ਸਾਡੇ ਤੀਕਰ ਪਹੁੰਚਾਉਣ ਤਾਂ ਜੋ ਅਸੀਂ ਉੱਥੇ ਉਹਨਾਂ ਦੀ ਮਦਦ ਕਰੀਏ। ਸੋ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।